ਫਗਵਾੜਾ ਵਾਸੀਆਂ ਨੂੰ ਭੈੜੇ ਅਨਸਰਾਂ ਅਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਤੋਂ ਬਚਾਉਣ ਲਈ ਐਸਪੀ ਰੁਪਿੰਦਰ ਕੌਰ ਭੱਟੀ ਦੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਕਾਰਗੁਜ਼ਾਰੀਆਂ ਕੀਤੀਆਂ ਜਾ ਰਹੀਆਂ ਹਨ। ਆਏ ਦਿਨ ਹੀ ਲੁੱਟਾਂ ਖੋਹਾਂ ਕਰਨ ਵਾਲੇ ਚੋਰ ਡਕੈਤਾਂ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਅੱਜ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਨਕਲੀ ਦੁੱਧ ਬਣਾਉਣ ਵਾਲੇ ਅਤੇ ਬੰਬੀਹਾ ਗੈਂਗ ਨਾਲ ਜੁੜੇ ਹੋਏ ਆਰੋਪੀ ਨੂੰ ਕਾਬੂ ਕੀਤਾ ਅਤੇ ਨਾਲ ਹੀ ਨਕਲੀ ਮੋਹਰਾਂ ਬਣਾ ਕੇ ਦੋਸ਼ੀਆਂ ਨੂੰ ਜ਼ਮਾਨਤਾਂ ਦਿਲਵਾਉਣ ਵਾਲੇ ਵੀ ਦੋ ਕਾਬੂ ਕੀਤੇ। ਦੇਖੋ ਪੂਰੀ ਜਾਣਕਾਰੀ, ਕੀ ਕਿਹਾ ਐਸਪੀ ਰੁਪਿੰਦਰ ਕੌਰ ਭੱਟੀ ਨੇ ਸਾਰੇ ਫੜੇ ਗਏ ਆਰੋਪੀਆਂ ਬਾਰੇ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੱਕ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ। ਫਗਵਾੜਾ ਪੁਲਿਸ ਵੱਲੋਂ ਫਗਵਾੜਾ ਵਾਸੀਆਂ ਨੂੰ ਵਧੀਆ ਕਾਰਗੁਜ਼ਾਰੀ ਦਿਖਾ ਕੇ ਰੋਜ਼ਾਨਾ ਭੈੜੇ ਅਨਸਰਾਂ ਨੂੰ ਕਾਬੂ ਕੀਤਾ ਜਾਂਦਾ ਹੈ। ਅੱਜ ਫੇਰ ਇੱਕ ਵੱਡੀ ਕਾਮਯਾਬੀ ਫਗਵਾੜਾ ਪੁਲਿਸ ਨੂੰ ਹਾਸਲ ਹੋਈ ਹੈ। ਆਓ ਗੱਲਬਾਤ ਕਰਦੇ ਹਾਂ ਐਸਪੀ ਰੁਪਿੰਦਰ ਕੌਰ ਭੱਟੀ ਨਾਲ ਕਿ ਅੱਜ ਕਿਹੜੇ ਕਿਹੜੇ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਹਾਂਜੀ।
ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅੰਡਰ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨਸ ਦੇ ਅੰਡਰ ਫਗਵਾੜਾ ਪੁਲਿਸ ਦੀ ਟੀਮ ਨੇ ਇੱਕ ਬਹੁਤ ਅੱਛੀ ਕਾਮਯਾਬੀ ਹਾਸਲ ਕੀਤੀ ਹੈ। ਇੱਥੇ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਐਸਐਚਓ ਸਦਰ ਇੰਸਪੈਕਟਰ ਬਲਵਿੰਦਰ ਸਿੰਘ ਨੇ ਇੱਕ ਅੱਛਾ ਗੈਂਗ ਜਿਹੜਾ ਹੈਗਾ, ਜਿਹੜਾ ਵੈਪਨ ਸਪਲਾਈ ਕਰਦੇ ਸੀ, ਉਹਨਾਂ ਨੂੰ ਬਰਸਟ ਕਰਿਆ ਹੈ। ਇਹਦੇ ਵਿੱਚ ਅਸੀਂ ਐਫਆਈਆਰ ਨੰਬਰ 25 ਆਫ 12 ਮਾਰਚ ਅਸਲੇ ਐਕਟ ਦੇ ਵਿੱਚ ਰਜਿਸਟਰ ਕੀਤੀ ਸੀਗੀ ਦੇ ਸਦਰ ਫਗਵਾੜੇ। ਉਹਦੇ ਵਿੱਚ ਇੱਕ ਅਕਿਊਜ਼ਡ ਦਿਲਦਾਰ ਆਲਰੇਡੀ ਅਰੈਸਟ ਕੀਤਾ ਹੋਇਆ ਸੀ, ਜਿਹਦੇ ਤੋਂ ਇੱਕ ਵੈਪਨ ਮਿਲਿਆ ਸੀਗਾ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਉਹ ਵਿੱਕੀ ਸੋਢੀ ਇੱਕ ਨਾਮਕ ਵਿਅਕਤੀ ਹੈ, ਜਿਹੜਾ ਕੁਰੂਕਸ਼ੇਤਰ ਦਾ ਹੈਗਾ, ਉਹਦੇ ਕੋਲੋਂ ਲੈ ਕੇ ਆਉਂਦਾ ਸੀਗਾ। ਸੋ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਉਹ ਆਲਰੇਡੀ ਕੁਰੂਕਸ਼ੇਤਰ ਜੇਲ੍ਹ ਦੇ ਵਿੱਚ ਬੰਦ ਹੈ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਫਗਵਾੜਾ ਪੁਲਿਸ ਵੱਲੋਂ ਲਿਆਂਦਾ ਗਿਆ ਔਰ ਉਹਦੀ ਪੁੱਛਗਿੱਛ ਦੌਰਾਨ ਇਹ ਪਤਾ ਲੱਗਿਆ ਕਿ ਉਹਨੇ ਹੋਰ ਵੀ ਵੈਪਨ ਐਮਪੀ ਤੋਂ ਜਿਹੜੇ ਲਿਆਂਦੇ ਹੋਏ ਸੀਗੇ ਤੇ ਉਹਦੀ ਨਿਸ਼ਾਨਦੇਹੀ ਤੇ ਉਹਦੇ ਘਰੋਂ ਦੋ ਹੋਰ ਵੈਪਨ ਬਰਾਮਦ ਹੋਏ ਨੇ, ਜਿਹਦੇ ਵਿੱਚ ਇੱਕ 32 ਬੋਰ ਦਾ ਪਿਸਟਲ ਔਰ ਇੱਕ ਦੇਸੀ ਕੱਟਾ ਸਾਨੂੰ ਬਰਾਮਦ ਹੋਇਆ। ਇਹ ਲੜਕਾ ਜਿਹੜਾ ਵਿੱਕੀ ਸੋਢੀ ਹੈ, ਕਾਫੀ ਪੇਸ਼ੇਵਰ ਮੁਜਰਮ ਹੈ ਔਰ ਇਹ ਬੰਬੀਹਾ ਗੈਂਗ ਦੇ ਨਾਲ ਐਸੋਸੀਏਟਿਡ ਰਿਹਾ ਹੈ। ਇਹਦੇ ਖਿਲਾਫ ਆਲਰੇਡੀ 25 ਮੁਕੱਦਮੇ ਵੱਖ-ਵੱਖ ਧਾਰਾਵਾਂ ਦੇ ਹੇਠ ਰਜਿਸਟਰਡ ਨੇ, ਜਿਵੇਂ ਕਿ 302, 307 ਆਰਮਜ਼ ਐਕਟ, ਲੜਾਈ ਝਗੜੇ, ਕਬਜ਼ਿਆਂ ਦੇ, ਔਰ ਜ਼ਿਆਦਾ ਕਰਕੇ ਇਹ ਕੁਰੂਕਸ਼ੇਤਰ ਦੇ ਏਰੀਆ ਦੇ ਵਿੱਚ ਸਰਗਰਮ ਸੀ ਔਰ ਇਹ ਇਨਾਮੀਆ ਮੁਜਰਮ ਵੀ ਰਿਹਾ ਹੈ। 5000 ਰੁਪਏ ਦੇ ਉੱਪਰ ਹਰਿਆਣਾ ਸਰਕਾਰ ਵੱਲੋਂ ਇਨਾਮ ਵੀ ਸੀ, ਜਦੋਂ ਇਹ ਐਸਟੀਐਫ ਵੱਲੋਂ ਅਰੈਸਟ ਕਰ ਲਿਆ ਗਿਆ ਸੀਗਾ ਅੰਬਾਲੇ ਦੇ ਵਿੱਚ, ਹਰਿਆਣੇ ਵਿੱਚ ਹੀ। ਔਰ ਇਹਦੀ ਪੁੱਛਗਿੱਛ ਦੇ ਵਿੱਚ ਹੋਰ ਵੀ ਸਾਨੂੰ ਇਨਪੁਟਸ ਮਿਲ ਰਹੀਆਂ ਹੈਗੀਆਂ ਨੇ ਤੇ ਅਸੀਂ ਦੌਰਾਨੇ ਇਹਦੇ ਰਿਮਾਂਡ 2 ਦਿਨ ਦਾ ਹਾਸਲ ਹੈਗਾ ਜੀ, ਉਹਦੇ ਵਿੱਚ ਅਸੀਂ ਹੋਰ ਡਿਟੇਲਸ ਤੇ ਵਰਕਆਊਟ ਕਰਾਂਗੇ ਤੇ ਅੱਗੇ ਤਫਤੀਸ਼ ਨੂੰ ਜਾਰੀ ਰੱਖਾਂਗੇ।
ਸਟੇਟਾਂ 'ਚ ਸਪਲਾਈ ਕਰਦਾ ਸੀ?
ਇਹਨੇ ਜ਼ਿਆਦਾ ਕਰਕੇ ਜੀ ਹਰਿਆਣੇ 'ਚ ਹੀ ਦਿੱਤੇ ਹੈ। ਇਹ ਹੁਣ ਸਾਡੇ ਮੁਕੱਦਮੇ ਦੇ ਵਿੱਚ ਸਾਨੂੰ ਇਹ ਤਿੰਨ ਵੈਪਨ ਇਹਦੇ ਥਰੂ ਹੀ ਆਏ ਨੇ ਔਰ ਅੱਗੇ ਅਸੀਂ ਪੁੱਛਗਿੱਛ ਇਹਦੀ ਜਾਰੀ ਰੱਖਾਂਗੇ।
ਪੰਜਾਬ 'ਚ ਕਿੰਨੇ ਸਪਲਾਈ?
ਅਗੇਨ ਮੈਂ ਕਹਿ ਰਹੀ, ਜ਼ਿਆਦਾ ਕਰਕੇ ਇਹਦੀ ਐਕਟੀਵਿਟੀ ਹਰਿਆਣੇ ਦੇ ਵਿੱਚ ਹੀ ਰਹੀ ਹੈ ਔਰ ਫਿਲਹਾਲ ਸਾਨੂੰ ਇਹਦੇ ਤਿੰਨ ਵੈਪਨਸ ਦੀ ਇਨਪੁਟ ਸਾਡੇ ਕੋਲੇ, ਜਿਹੜੇ ਤਿੰਨ ਰਿਕਵਰ ਹੋ ਗਏ ਹੈ ਜੀ।
ਤੇ ਜਿਹੜਾ ਨੈਕਸਟ ਇੱਕ ਹੋਰ ਆਰੋਪੀ ਫੜੇ ਗਏ ਨੇ, ਉਹ ਉਹਨਾਂ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਜਿਹੜਾ ਸਾਡਾ ਜੀ ਮੁਕੱਦਮਾ ਹੈਗਾ ਹੈ ਸਿਟੀ ਥਾਣੇ ਦਾ 59 ਨੰਬਰ ਮੁਕੱਦਮਾ ਹੈ, ਪਿਛਲੇ ਸਾਲ 2023 ਦਾ ਮੁਕੱਦਮਾ ਹੈ ਇਹ, 420, 465, 67, 68, 71। ਇਹ ਰਜਿਸਟਰ ਹੋਇਆ ਸੀਗਾ ਜੀ। ਅਸੀਂ ਇੱਕ ਮੁਹਿੰਮ ਚਲਾਈ ਹੈ ਕਿ ਜਿਹੜੇ ਪੁਰਾਣੇ ਮੁਕੱਦਮਿਆਂ ਦੇ ਵਿੱਚ ਦੋਸ਼ੀ ਹਜੇ ਤੱਕ ਅਰੈਸਟ ਨਹੀਂ ਹੋਏ, ਤਾਂ ਉਹਨਾਂ ਨੂੰ ਅਰੈਸਟ ਕਰਨ ਲਈ ਇੱਕ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ। ਤਾਂ ਇਹਦੇ ਵਿੱਚ ਸਾਡੀ ਸਿਟੀ ਪੁਲਿਸ ਨੇ ਕਾਫੀ ਅੱਛਾ ਕੰਮ ਕੀਤਾ ਹੈ। ਜਤਿੰਦਰ ਸਿੰਘ ਉਰਫ ਸੋਨੂ ਸੂਦ, ਇਹ ਪਾਂਸ਼ਟੇ ਦਾ ਰਹਿਣ ਵਾਲਾ ਹੈ। ਇਹ ਇਸ ਅਕਿਊਜ਼ਡ ਦੇ ਆਲਰੇਡੀ ਪਹਿਲਾਂ ਵੀ ਪਰਚੇ ਆ ਤੇ ਉਹਨਾਂ ਪਰਚਿਆਂ ਦੇ ਵਿੱਚ ਜਾਅਲੀ ਜ਼ਮਾਨਤਾਂ ਹੋਈਆਂ ਸੀਗੀਆਂ। ਸੋ ਕੋਰਟ ਵੱਲੋਂ ਇਹ ਆਰਡਰਸ ਦੇ ਉੱਪਰ ਇਹ FIR number 59 register ਹੋਇਆ ਸੀ। ਸੋ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਕਪੂਰਥਲਾ ਜੇਲ੍ਹ ਤੋਂ ਔਰ ਫਿਰ ਇਹਦੀ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਆਪਣੇ ਸਾਥੀਆਂ ਦਾ ਦੱਸਿਆ। ਇਹਦਾ ਇੱਕ ਸਾਥੀ ਅਜਵਿੰਦਰ ਸਿੰਘ, ਜਿਹੜਾ ਕਿ ਆਦਮਪੁਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ, ਇਹਦੇ ਤੇ ਰੇਡ ਕੀਤੀ ਗਈ ਤਾਂ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਕੋਲੋਂ ਤਿੰਨ ਜਾਅਲੀ ਸਟੈਂਪਾਂ ਮਿਲੀਆਂ ਨੇ, ਜੋ ਕੋਈ ਨੰਬਰਦਾਰ, ਕੋਈ ਹੁਸ਼ਿਆਰਪੁਰ, ਕੋਈ ਉਹ ਹੈ, ਜਿਹੜੇ ਜਾਅਲੀ ਆਪ ਹੀ ਤਸਦੀਕ ਕਰਨ ਲਈ ਸਟੈਂਪਾਂ ਇਸਤੇਮਾਲ ਕਰਦੇ ਸੀਗੇ। ਤੋ ਇਹ ਜਿਹੜਾ ਅਜਵਿੰਦਰ ਹੈ, ਇਹਦੇ ਖਿਲਾਫ ਵੀ 6 ਮੁਕੱਦਮੇ ਨੇ। ਇਹ ਵੀ 420, 465, 67, 71, ਇਹੀ ਜ਼ਿਆਦਾ ਕਰਕੇ ਇਹਦੀ ਇਹ ਨੇਚਰ ਆਫ ਕ੍ਰਾਈਮ ਇਹੀ ਹੈ ਕਿ ਠੱਗੀਆਂ ਠੋਰੀਆਂ ਔਰ ਫੋਰਜਰੀਆਂ ਕਰਨੀਆਂ। ਗੁਰਦਾਸਪੁਰ, ਜਲੰਧਰ, ਕਪੂਰਥਲਾ, ਇਹਨਾਂ ਏਰੀਆ ਦੇ ਵਿੱਚ ਇਹਦੇ ਆਲਰੇਡੀ ਪਰਚੇ ਦਰਜ ਨੇ ਜੀ। ਸੋ ਇਹਨਾਂ ਦੀ ਵੀ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਔਰ ਉਹਦੇ 'ਚ ਪੁੱਛਗਿੱਛ ਕੀਤੀ ਜਾਏਗੀ ਕਿ ਇਹਨਾਂ ਦੇ ਨਾਲ ਹੋਰ ਗੈਂਗ ਮੈਂਬਰਸ ਕਿਹੜੇ ਨੇ ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਜੀ।
ਇੱਕ ਮੈਮ, ਅੱਜ ਵੱਡੀ ਕਾਮਯਾਬੀ ਫਗਵਾੜਾ ਪੁਲਿਸ ਨੂੰ ਮਿਲੀ ਹੈ ਕਿ ਦੁੱਧ ਅਕਸਰ ਹਰ ਘਰ ਵਿੱਚ ਦੁੱਧ ਜਾਂਦਾ ਤੇ ਅੱਜ ਇੱਕ ਨਕਲੀ ਦੁੱਧ ਬਣਾਉਣ ਵਾਲਾ ਤੁਸੀਂ ਇੱਕ ਪਰਦਾਫਾਸ਼ ਕੀਤਾ ਹੈ, ਉਹਦੇ ਬਾਰੇ ਦੱਸੋ।
ਹਾਂਜੀ, ਇਹ ਕਾਮਯਾਬੀ ਵੀ ਸਾਡੀ ਰਾਵਲਪਿੰਡੀ ਥਾਣੇ ਨੂੰ ਮਿਲੀ ਹੈ ਔਰ ਇਹਦੇ ਚ ਡੀਐਸਪੀ ਫਗਵਾੜਾ, ਉਹਨਾਂ ਦੇ ਅੰਡਰ ਇੱਕ ਰੇਡ ਕਰੀ ਗਈ ਜੀ ਪਾਂਸ਼ਟਾ ਏਰੀਆ ਦੇ ਵਿੱਚ, ਗੁੱਜਰਾਂ ਦਾ ਇੱਕ ਡੇਰਾ ਹੈ ਉੱਥੇ। ਇਹ ਜਿਹੜਾ ਸਾਡਾ ਦੋਸ਼ੀ ਹੈ, ਰੇਡ ਕਰਨ ਤੇ ਹਨੀਫ ਉਰਫ ਰਫੀ, ਇਹ ਖਰਲ ਕਲਾਂ ਭੋਗਪੁਰ ਦਾ ਰਹਿਣ ਵਾਲਾ ਹੈ ਔਰ ਇੱਥੇ ਇਹਦਾ ਸਹੁਰਾ ਪਰਿਵਾਰ ਹੈ। ਤੋ ਇਹ ਜਦੋਂ ਇਹਨਾਂ ਤੇ ਰੇਡ ਕਰੀ ਗਈ ਤਾਂ ਇਹਨਾਂ ਦੇ ਘਰੋਂ ਸਾਨੂੰ 60 ਪੈਕੇਟ ਜਿਹੜਾ ਹੈਗਾ ਰਿਫਾਈਨਡ ਸਿੰਥੈਟਿਕ ਆਇਲ ਹੈਗਾ ਔਰ 6 ਪੈਕੇਟ ਸਾਨੂੰ ਜਿਹੜਾ ਸੁੱਕਾ ਦੁੱਧ ਹੈ, ਉਹ ਵੀ ਸਿੰਥੈਟਿਕ ਹੀ ਹੈ ਤੇ ਕੁਝ ਸਾਨੂੰ ਪਾਊਡਰ, ਸਪਰੇ ਪਾਊਡਰਸ ਵਗੈਰਾ ਮਿਲੇ ਹੈ, ਜਿਨ੍ਹਾਂ ਨੂੰ ਇਹ ਮਿਕਸ ਕਰਕੇ ਤੇ ਕਰੀਮ ਐਡ ਕਰਕੇ ਇਹਨੂੰ ਦੁੱਧ ਨੂੰ ਸਪਲਾਈ ਕਰਦੇ ਸੀਗੇ। ਇਹਨਾਂ ਦਾ ਪੇਸ਼ਾ ਵੈਸੇ ਵੀ ਦੁੱਧ ਵੇਚਣ ਦਾ ਹੀ ਹੈ, ਤਾਂ ਇਹ ਨਫਾ ਜ਼ਿਆਦਾ ਕਮਾਉਣ ਦੇ ਚੱਕਰ ਦੇ ਵਿੱਚ, ਉਸ ਲਾਲਚ ਦੇ ਵਿੱਚ ਇਹ ਸਾਰੀ ਚੀਜ਼ਾਂ ਮਿਕਸ ਕਰਕੇ ਕੁਆਂਟੀਟੀ ਵਧਾਉਣ ਲਈ ਇਹ ਚੀਜ਼ਾਂ ਦੇ ਕਰ ਰਹੇ ਸੀਗੇ। ਤਾਂ ਮੌਕੇ ਤੇ ਜੀ ਜਿਹੜੇ ਫੂਡ ਸੇਫਟੀ ਆਫੀਸਰਸ ਨੇ, ਉਹਨਾਂ ਨੂੰ ਬੁਲਾਇਆ ਗਿਆ ਤੇ ਜਿਨ੍ਹਾਂ ਦੀ ਹਾਜ਼ਰੀ 'ਚ ਸਾਰਾ ਸੀਜ਼ਰ ਕਰਕੇ ਔਰ ਇਹਨਾਂ ਦੀ ਰਿਪੋਰਟ ਲਈ ਗਈ। ਬਾਕੀ ਸੈਂਪਲਿੰਗ ਜਿਹੜੀ ਹੈ, ਟੈਸਟਿੰਗ ਤੋਂ ਬਾਅਦ ਪਤਾ ਲੱਗ ਜਾਏਗਾ ਐਗਜ਼ੈਕਟਲੀ ਇਹ ਕਿਹੜੇ ਕੰਪੋਨੈਂਟ ਯੂਜ਼ ਕਰ ਰਹੇ ਸੀਗੇ ਔਰ ਇਹ ਸਿਹਤ ਵਾਸਤੇ ਕਿੰਨੇ ਹਾਨੀਕਾਰਕ ਨੇ, ਉਹਦੇ ਉੱਪਰ ਵੀ ਸਾਨੂੰ ਸਪਸ਼ਟ ਹੋ ਜਾਏਗਾ।
ਤੇ ਆਰੋਪੀ ਦੀ ਰਿਮਾਂਡ ਵਗੈਰਾ ਲਈ ਗਈ ਕੋਈ?
ਹਾਂਜੀ, ਇਹਨਾਂ ਨੂੰ ਅੱਜ ਪੇਸ਼ ਕੀਤਾ ਗਿਆ ਹੈਗਾ ਔਰ ਇਹਨਾਂ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ 2 ਦਿਨ ਦਾ ਔਰ ਉਹ ਵਿੱਚ ਫਰਦਰ ਅਸੀਂ ਕੋਸ਼ਿਸ਼ ਕਰਾਂਗੇ ਔਰ ਜਿਹੜੇ ਬਾਕੀ ਰਹਿੰਦੇ ਹੋਏ ਦੋਸ਼ੀ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।
ਫਗਵਾੜੇ ਦੇ ਵਿੱਚ ਸਭਾ ਚੋਣਾਂ ਚੱਲਦੀਆਂ, ਚੋਣ ਕੋਡ ਲੱਗਾ ਹੋਇਆ, ਇਹਦੇ ਬਾਰੇ ਤੁਸੀਂ ਆਮ ਲੋਕਾਂ ਨੂੰ, ਫਗਵਾੜਾ ਵਾਸੀਆਂ ਨੂੰ ਕੋਈ ਅਪੀਲ ਕਰੋ?
ਜੀ, ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਜੀ, ਫਗਵਾੜਾ ਅਸੀਂ ਪਹਿਲਾਂ ਫਲੈਗ ਮਾਰਚਸ ਵੀ ਕਰੀਆਂ ਹੈਗੀਆਂ ਨੇ, ਸਭ ਨੂੰ ਅਮਨ ਸ਼ਾਂਤੀ ਮੇਨਟੇਨ ਕਰਕੇ ਆਪਣਾ ਜਿਹੜਾ ਇਲੈਕਸ਼ਨ ਜਿਹੜਾ ਅਧਿਕਾਰ ਹੈ ਵੋਟਾਂ ਦਾ, ਉਹਨੂੰ ਐਕਸਰਸਾਈਜ਼ ਕਰਨ ਲਈ ਅਸੀਂ ਅਪੀਲ ਕਰਦੇ ਹਾਂ। ਜਿਹੜੇ ਅਸਲਾ ਧਾਰਕ ਹੈਗੇ ਨੇ, ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਆਪਣਾ ਅਸਲਾ ਜਿਹੜਾ ਹੈਗਾ ਉਹ ਜਮ੍ਹਾਂ ਕਰਾਓ, ਆਪਣੇ ਲੋਕਲ ਥਾਣੇ 'ਚ ਜਮ੍ਹਾਂ ਕਰਾਓ ਔਰ ਕੋਈ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈ, ਉਹਦੇ ਵਿੱਚ ਸਾਨੂੰ ਕੋਈ ਇਨਪੁਟ ਹੈਗੀ ਹੈ, ਉਹ ਸਾਨੂੰ ਦਿਓ। ਤੁਹਾਡੀ ਆਇਡੈਂਟੀਟੀ ਗੁਪਤ ਰੱਖੀ ਜਾਏਗੀ ਔਰ ਅਸੀਂ ਉਹਦੇ ਤੇ ਡੈਫੀਨੇਟਲੀ ਵਰਕ ਕਰਾਂਗੇ ਔਰ ਮਾੜੇ ਅਨਸਰਾਂ ਤੇ ਨੱਥ ਪਾਵਾਂਗੇ।